ਕੰਮ ਰੋਕ ਕੇ ਉਹ ਤੁਹਾਡੇ ਪੈਰਾਂ ਪਿੱਛੇ ਦਿੱਤੀ ਰੱਬ ਨੇ ਤਰੱਕੀ। ਮੈਨੂੰ ਕਹਿੰਦਾ ਮੈਨੂੰ ਦੱਸ ਕੀ ਪਿਆਰੀ ਤੇਰਾ ਵੀ ਕਰੂਗਾ ਕਹਿ ਜੱਟ ਦੀ ਤਿੰਨ ਸਹੇਲੀਆਂ ਨੀ। ਮੁੰਡਾ ਗੱਭਰੂ ਸ਼ੌਕੀਨ ਮੁੱਛਾਂ ਕੁੰਡੀਆਂ, ਨੀ ਮੈਂ ਜਿਹਦੇ ਨਾਲ ਫਸਾ ਕੇ ਬਹਿ ਗਈ, ਨੀ ਮੈਂ ਜਿਹਦੇ ਨਾਲ ਫਸਾ ਕੇ ਬਹਿ ਗਈ ਕੁੰਡੀਆਂ। ਗੱਭਰੂ ਦਾ ਦਬਕਾ ਬੜਾ ਨੀ ਗਿਆਨੀ ਸਣ ਬਿਨ ਬਾਬਾ ਵਾਂਗੂ ਹੈ। ਜੱਟ ਦੀ ਤਿੰਨ ਸਹੇਲੀਆਂ ਨੀ ਮੈਂ ਜਿਹਦੇ ਨਾਲ ਫਸਾ ਕੇ ਬਹਿ ਗਈ ਕੁੰਡੀਆਂ, ਗੱਭਰੂ ਦਾ ਦਬਕਾ ਬੜਾ ਨੀ ਗਿਆਨੀ ਸੈਣੀ ਬਿਨ ਬਾਬਾ ਵਾਂਗੂ ਹੈ।
ਇੰਨੀ ਗਰਮੀ ਦੇ ਵਿੱਚ ਬਾਬਾ ਜੀ ਜਿਹੜੇ ਭਾਈ ਕਨ੍ਹਈਆ ਜੀ ਦੀ ਸੇਵਾ ਨਿਭਾ ਰਹੇ ਨੇ, ਬਾਬਾ ਜੀ ਹੁਣਾਂ ਦਾ ਵੀ
ਕਿ ਇਹ ਚੀਜ਼ਾਂ ਅਧੂਰੀਆਂ। ਸੋ ਜੱਟ ਦੀਆਂ ਤਿੰਨ ਸਹੇਲੀਆਂ।
ਹੋਣੇ ਸਰਦਾਰ ਅਮਰੀਕ ਸਿੰਘ ਜੀ ਹੋਣੇ ਜਿਹੜੇ ਹਮੇਸ਼ਾ ਹਰ ਪੰਜਾਬ ਸਾਰਿਆਂ ਦਾ ਸਤਿਕਾਰ ਹੈ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਤੁਸੀਂ ਜਿੰਨੇ ਵੀ ਪਹੁੰਚੇ ਹੋਏ ਹੋ, ਤੁਹਾਡਾ ਸਾਰਿਆਂ ਦਾ ਸਤਿਕਾਰ ਹੈ। ਜਰਨੈਲ ਸਭਰਾ ਸਾਹਿਬ ਲਿਖਦੇ ਨੇ ਕਿ
ਕਾਦੀ ਉਹ ਜਵਾਨੀ ਜਿਹੜੀ ਯਾਰੀ ਨਾ ਕਰੇ।
ਸ਼ੁਕਰੀਆ ਦਾ ਤਹਿ ਦਿਲੋਂ ਨਹੀਂ ਹੈ। ਔਰ ਸਾਡੇ ਪਿਤਾ ਜੀ ਪਿਤਾ ਜੀ ਵਡਾਰਾ ਬਹੁਤ ਸਾਰਾ ਮਾਣ ਨਗਰ ਪੰਚਾਇਤ ਵੱਲੋਂ ਸਨਮਾਨ। Thank you, thank you. Sat Sri ਅਕਾਲ। ਔਰ ਖੰਡਲਾ ਸਾਹਿਬ ਬਹੁਤ ਸਾਰਾ ਮਾਣ ਸਤਿਕਾਰ, ਬਹੁਤ ਸਾਰਾ ਮਾਣ। ਸੰਦੀਪ ਸਿੰਘ ਬਾਬਾ ਜੀ, ਸੰਦੀਪ ਬਾਬਾ ਸਿੱਧਵਾ ਦੋਵੇਂ ਤੋਂ ਆਪਣਾ ਸਨਮਾਨ ਹਾਸਲ ਕਰਨ ਸਮੂਹ ਨਗਰ ਪੰਚਾਇਤ ਬਿਹਾਰੀਪੁਰ ਵਾਲੀ ਤੋਂ ਸ਼ੁ- ਸ਼ੁਕਰੀਆ ਅਦਾ ਕਰਦੇ ਹਾਂ। ਪੱਖੋਵਾਲ ਤੋਂ।
ਪਿੰਡ ਬਿਹਾਰੀਪੁਰ, ਜੋ ਪਿੰਡ ਬਿਹਾਰੀਪੁਰ ਦੇ ਵਿੱਚ ਜੋ ਅੱਜ ਸਮਾਗਮ ਕਰਾਏ ਗਏ ਨੇ ਸਾਹਿਬ ਫੱਕਰ ਸ਼ਾਹ ਜੀ ਦੇ ਦਰਬਾਰ ਦੇ ਵਿਖੇ, ਤੋਂ ਮੈਂ ਜਿੰਨੀ ਵੀ ਪ੍ਰਬੰਧਕ ਕਮੇਟੀ ਹੈਗੀ ਆ, ਸਾਡਾ ਤਾਰੀ ਵੀਰ, ਸਾਡੇ ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ ਗੋਪੀ, ਅਨਮੋਲ ਕੁਮਾਰ ਗਿੱਲ, ਸਾਡੇ ਸੁਖਦੇਵ ਸਿੰਘ ਰਿੰਕੂ ਅਤੇ ਸੋਨਾ ਜੀ ਹੋ ਗਏ, ਸੰਦੀਪ ਸਿੰਘ ਹੋ ਗਏ ਔਰ ਸਾਡੇ ਸਰਪੰਚ ਸਾਹਿਬ। ਸਰਪੰਚ ਸਾਹਿਬ, ਬਹੁਤ ਸੋਹਣਾ ਉਪਰਾਲਾ। ਅੱਜ ਦੇ ਇਸ ਕਾਰਜ ਦੇ ਵਿੱਚ ਜਿਹੜਾ ਮੈਂ ਸਪੈਸ਼ਲ ਤੌਰ ਤੇ ਇਹ ਗਾਇਕ ਦਾ ਕੀ ਨਾਂ ਸੀ ਮੈਡਮ ਦਾ?
ਅਮਨ ਰੋਜੀ।
ਅਮਨ ਰੋਜੀ, ਬਹੁਤ ਸੋਹਣਾ ਗਾਇਆ। ਅੱਜ ਦੇ ਡੇਟ ਦੇ ਵਿੱਚ, ਅੱਜ ਦੀ ਤਰੀਕ ਦੇ ਵਿੱਚ ਲੋੜ ਹੈਗੀ ਇਹੋ ਜਿਹੇ ਗਾਇਕਾਂ ਦੀ ਜਿਹੜੇ ਆਪਣੇ ਸੱਭਿਆਚਾਰ ਨੂੰ ਸੰਭਾਲਣ ਦੀ ਸਿੱਖਿਆ ਦਿੰਦੇ ਨੇ ਲੋਕਾਂ ਨੂੰ। ਬਹੁਤ ਅੱਛਾ ਉਪਰਾਲਾ ਹੈਗਾ, ਉਹਦੇ ਮੇਲਾ ਬਹੁਤ ਸਕਸੈਸਫੁਲ ਰਿਹਾ। ਤੋਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਬੇਨਤੀ ਕਰਨੀ ਚਾਹੁੰਦਾ ਕਿ ਇਸ ਪਵਿੱਤਰ ਧਰਤੀ ਦੇ ਉੱਤੇ ਖੜੇ ਹੋ ਕੇ ਆਓ ਆਪਾਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ, ਧਰਮਾਂ ਤੋਂ ਉੱਪਰ ਉੱਠ ਕੇ ਮਾਨਵਤਾ ਦੀ ਸੇਵਾ ਕਰੀਏ। ਜਿਹਦੇ ਵਿੱਚ ਕਿਸੇ ਲੋੜਵੰਦ ਨੂੰ ਲੋੜ ਹੋਵੇ, ਉਹਨੂੰ ਕਿਤੇ ਨਾ ਕਿਤੇ ਉਹਨੂੰ ਉਹਦੇ ਘਰ ਰਾਸ਼ਨ ਪਾ ਦਿਓ, ਕਿਤੇ ਨਾ ਕਿਤੇ ਦੇ ਵਿਚਾਰੇ ਲੋੜਵੰਦ ਬੱਚਿਆਂ ਦੀ ਪੜ੍ਹਾਈ ਕਰਾ ਦਿਓ, ਕਿਤੇ ਨਾ ਕਿਤੇ ਕਿਤੇ ਲੋੜਵੰਦ ਹੈਗਾ ਜੇ ਉਹਦਾ ਇਲਾਜ ਦੇ ਪੱਖੋਂ ਕਿਤੇ ਰਹਿ ਰਿਹਾ, ਉਹਨੂੰ ਇਲਾਜ ਕਰਾ ਦਿਓ। ਤਾਂ ਮੈਂ ਜਿੰਨੇ ਵੀ ਮੀਡੀਆ ਦੇ ਮਾਧਿਅਮ ਦੇ ਥਰੂ ਐਨ ਆਰ I ਵੀਰ ਹੈਗੇ ਨੇ, ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ, ਉਹ ਆਪਣਾ ਦੁਬਾਰਾ ਰੰਗਲਾ ਪੰਜਾਬ, ਜਿਵੇਂ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਨੇ, ਰੰਗਲਾ ਪੰਜਾਬ ਬਣਾਉਣ ਦੇ ਲਈ ਅਸੀਂ ਸਾਰੇ ਇਕੱਠੇ ਹੋਈਏ। ਤੁਸੀਂ ਦੇਖਿਆ ਹੋਣਾ ਕਿਵੇਂ ਨਸ਼ਿਆਂ ਨੂੰ ਨੱਥ ਪਾਉਣ ਦੇ ਲਈ ਵੱਡੇ ਵੱਡੇ ਮਗਰਮੱਛ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟੇ। ਵੱਡੇ ਜਿਹੜੇ ਆਪਣੇ ਨਾਟੂ ਖਾ ਕਹਿੰਦੇ ਸੀ ਨਾ, ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤੇ। ਤੇ ਜਦੋਂ ਕਾਰਵਾਈਆਂ ਹੁੰਦੀਆਂ ਸੀ ਨਸ਼ੇ ਦੇ ਸੁਦਾਗਰਾਂ ਦੇ ਖਿਲਾਫ, ਉਹਨਾਂ ਦੇ ਘਰ ਤੋੜੇ ਜਾਂਦੇ ਸੀ, ਉਹਨਾਂ ਦੀਆਂ ਬਿਲਡਿੰਗਸ ਤੋੜੀਆਂ ਜਾਂਦੀਆਂ ਸੀ ਪੰਜਾਬ ਸਰਕਾਰ ਵੱਲੋਂ, ਤੇ ਪੰਜਾਬ ਦੇ ਵਿੱਚੋਂ ਹੀ ਆਵਾਜ਼ ਆਉਂਦੀ ਸੀ ਕਿ ਵੱਡੇ ਮਗਰਮੱਛ ਕਦੋਂ ਫੜਨੇ ਆ। ਤੋਂ ਅੱਜ ਮਗਰ ਵੱਡੇ ਮਗਰਮੱਛਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ। ਉਹ ਲੋਕ ਜਿਹੜੇ ਕਹਿੰਦੇ ਹੁੰਦੇ ਸੀਗੇ ਕਿ ਪੰਜਾਬ ਦੇ ਵਿੱਚ ਮਾਨ ਸਰਕਾਰ ਕੁਛ ਨਹੀਂ ਕਰਦੀ, ਵੱਡੇ ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾਉਂਦੀ, ਜਿਹੜੀਆਂ ਪੁਰਾਣੀਆਂ ਰਵਾਇਤੀ ਪੋਲੀਟੀਕਲ ਪਾਰਟੀਆਂ ਦੇ ਲੋਕ ਸੀਗੇ, ਲਓ ਅੱਜ ਫੜ ਲਿਆ, ਚੱਕ ਕੇ ਜੇਲ੍ਹ ਦੇ ਵਿੱਚ ਪਿਆ ਜੀ। ਕਹਿਣ ਦਾ ਭਾਵ ਇਹ ਆ, ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਊਗਾ ਜਿਹੜਾ ਵੀ ਬੰਦਾ ਨਸ਼ਾ ਵੇਚਦਾ, ਨਸ਼ਾ ਵਿਕਾਉਂਦਾ। ਸਾਡੇ ਪੰਜਾਬ ਦੀ ਪੀੜ੍ਹੀ ਨੂੰ ਉਹਨਾਂ ਨੇ ਬਿਲਕੁਲ ਦੁਰਦਸ਼ਾ ਖਤਮ ਕਰਕੇ ਰੱਖ ਦਿੱਤੀ, ਸਾਡੇ ਪੰਜਾਬ ਦੀ ਪੀੜ੍ਹੀ ਨੂੰ ਖਤਮ ਕਰ ਦਿੱਤਾ। ਔਰ ਇੱਕ ਹੋਰ ਸੁਨੇਹਾ ਦਿੱਤਾ ਅਮਨ ਰੋਜੀ ਜੀ ਨੇ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਰਹੀ ਆ, ਤੇ ਬਾਰ੍ਹਵਾਂ ਬਾਰ੍ਹਵੀਂ ਕਲਾਸ ਤੋਂ ਬਾਅਦ ਖਾਸ ਤੌਰ ਤੇ ਉਹਨਾਂ ਵੱਲੋਂ ਬੇਨਤੀ ਆ ਕਿ ਬੱਚਿਆਂ ਨੂੰ ਬਾਹਰਲੇ ਦੇਸ਼ਾਂ 'ਚ ਨਾ ਭੇਜੋ। ਮੈਂ ਸਮਝਦਾ ਉੱਥੇ ਦੇ ਜਿਹੜੇ ਹਾਲਾਤ ਚੰਗੇ ਨਹੀਂ ਹੈਗੇ। ਅਸੀਂ ਆਪਣੀਆਂ ਛੋਟੀਆਂ ਛੋਟੀਆਂ ਬੱਚੀਆਂ ਨੂੰ ਭੇਜ ਦਿੰਨੇ ਆ, ਤੇ ਉੱਥੇ ਜਾ ਕੇ ਉਹਨਾਂ ਨੂੰ ਜਦੋਂ ਪੜ੍ਹਾਈ ਦੇ ਨਾਲ ਨਾਲ ਕੰਮ ਵੀ ਕਰਨਾ ਪੈਂਦਾ, ਪੈਸਾ ਨਹੀਂ ਹੁੰਦਾ, ਤੇ ਜਦੋਂ ਉਹਨਾਂ ਨੂੰ ਮਹਿਸੂਸ ਹੁੰਦਾ ਨਾ ਕਿ ਸਾਡੇ ਪਿਓ ਨੇ, ਸਾਡੀ ਮਾਂ ਨੇ ਕਰਜ਼ਾ ਲੈ ਕੇ ਜ਼ਮੀਨ ਜਿਹੜੀ ਹੈਗੀ ਆ ਗਿਰਵੀ ਰੱਖ ਕੇ ਸਾਨੂੰ ਕਰਜ਼ਾ ਲੈ ਕੇ ਬਾਹਰ ਭੇਜਿਆ ਹੋਇਆ, ਤੇ ਉਹ ਵਾਪਸ ਨਾ ਆ ਸਕਦੇ ਆ, ਤੇ ਉੱਥੇ ਦੇ ਹਾਲਾਤਾਂ ਦੇ ਵਿੱਚ ਉਹਨਾਂ ਨੂੰ, ਮੈਨੂੰ ਕਹਿਣ ਚ ਕੋਈ ਗੁਰੇਜ਼ ਨਹੀਂ, ਗਲਤ ਕੰਮ ਕਰਨੇ ਪੈਂਦੇ ਆ। ਤੋਂ ਮੈਂ ਉੱਥੇ ਬੜੇ ਵੱਡੇ ਵੱਡੇ ਜਿਹੜੇ ਜੱਲਾਦ ਰੂਪੀ ਜਿਹੜੇ ਲੋਕ ਆ ਉੱਥੇ ਬੈਠੇ ਹੋਏ ਆ, ਤੋਂ ਮੈਂ।
ਮੈਂ ਸੁਰਜੀਤ ਸਿੰਘ ਮਾਨ ਔਰ ਪਿੰਡ ਬਿਹਾਰੀਪੁਰ, ਸਾਡੇ ਨਾਲ ਕਿਰਪਾਲ ਸਿੰਘ ਜੀ ਔਰ ਸਾਰੇ ਬਿਹਾਰੀਪੁਰ ਦੀ ਨਗਰ ਪੰਚਾਇਤ, ਸਮੂਹ ਨਗਰ ਵਾਸੀ ਔਰ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਇਹ ਮੇਲਾ ਹੋਇਆ, ਕਿਉਂਕਿ ਕੁਛ ਜਿਹੜਾ ਇਹ ਮੇਲਾ ਅਠਾਰਾਂ ਤਰੀਕ ਨੂੰ ਮਿਥਿਆ ਗਿਆ ਸੀ, ਜੋ ਕਿ ਸੌ ਸਾਲ ਦੋ ਸੌ ਸਾਲ ਤੋਂ ਪੁਰਾਣਾ ਚੱਲਦਾ ਆਇਆ ਇਹ ਮੇਲਾ, ਕਿ ਕਿਸੇ ਨੇ ਕਿਸੇ ਕਾਰਨ ਜਿਹੜਾ ਕਿ ਅਠਾਰਾਂ ਤਰੀਕ ਨੂੰ ਇਹ ਨਹੀਂ ਹੋਇਆ, ਕਿ ਅਸੀਂ ਫੇਰ ਵੀ ਉਸ ਸਾਈਂ ਬਾਬਾ ਫੱਕਰ ਸ਼ਾਹ ਜੀ ਦਾ ਬਹੁਤ ਬਹੁਤ ਅਤੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਆਪਣੀ ਸ਼ਕਤੀ ਦੇ ਨਾਲ ਅੱਜ ਸਤਾਈ ਤਰੀਕ ਨੂੰ ਇਹ ਮੇਲਾ ਕਰਵਾਇਆ। ਕਿ ਸਾਡੀ ਜਿਹੜੀ ਪੁਲਿਸ ਪਾਰਟੀ, ਸਦਰ ਐਸਐਚਓ ਸਾਹਿਬ, ਸਾਡੇ ਡਿਪਟੀ ਸਾਹਿਬ ਔਰ ਡੀਸੀ ਸਾਹਿਬ, ਸਾਡੇ ਐਸਐਸਪੀ ਸਾਹਿਬ, ਕਪੂਰਥਲਾ ਪੁਲਿਸ ਟੀਮ ਨੇ ਸਾਡਾ ਪੂਰਾ ਸਾਥ ਦਿੱਤਾ। ਸਮੂਹ ਨਗਰ ਪੰਚਾਇਤ ਨੇ, ਸਮੂਹ ਨਗਰ ਵਾਸੀਆਂ ਨੇ ਪੂਰਾ ਸਾਡਾ ਸਾਥ ਦਿੱਤਾ ਕਿ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਮੇਲਾ ਸਾਡਾ ਬਿਲਕੁਲ ਵਧੀਆ ਤਰੀਕੇ ਨਾਲ ਹੋਇਆ। ਬਹੁਤ ਵਧੀਆ ਮੇਲਾ ਹੋਇਆ ਕਿ ਅਸੀਂ ਵਧਾਈ ਦੇ ਪਾਤਰ ਹਾਂ ਇਸ ਨਗਰ ਦੇ, ਇਸ ਨਗਰ ਨੂੰ ਵਧਾਈ ਦਿੰਦੇ ਹਾਂ ਅਸੀਂ, ਇਸ ਸਮੂਹ ਨਗਰ ਪੰਚਾਇਤ ਨੂੰ, ਪੁਲਿਸ ਪਾਰਟੀ ਨੂੰ ਵਧਾਈ ਦਿੰਦੇ ਹਾਂ। ਔਰ ਜਿੰਨੇ ਵੀ ਸਾਡੇ ਪੱਤਰਕਾਰ ਸਾਹਿਬਾਨ, ਮੀਡੀਆ ਵਾਲੇ ਆਏ ਨੇ ਔਰ ਲਾਈਵ ਵਾਲੇ ਆਏ ਨੇ, ਸਾਰਿਆਂ ਨੂੰ ਮੇਰੇ ਵੱਲੋਂ ਵਧਾਈਆਂ, ਢੇਰ ਸਾਰੀਆਂ ਮੁਬਾਰਕਾਂ ਇਸ ਮੇਲੇ ਦੀਆਂ। ਜੈਕਾਰਾ ਸਾਈਂ ਬਾਬਾ ਫੱਕਰ ਸ਼ਾਹ ਜੀ ਦਾ, ਉਹ ਸਾਚੇ ਦਰਬਾਰ ਕੀ।
ਮੈਂ ਮੋਹਨ ਸਿੰਘ, ਸਰਪੰਚ ਬਿਹਾਰੀਪੁਰ। ਜੋ ਅੱਜ ਸਾਡਾ ਮੇਲਾ ਸੀ, ਬਹੁਤ ਤਰੀਕੇ ਦੇ ਨਾਲ ਅਸੀਂ ਇਹਨੂੰ ਨਿਭਾਇਆ। ਸਾਡਾ ਸਟਾਫ ਨੇ ਵੀ ਪੂਰਾ ਸਹਿਯੋਗ ਦਿੱਤਾ, ਐਨ ਆਰ I ਭਰਾਵਾਂ ਨੇ ਵੀ ਸਾਡਾ ਸਾਥ ਦਿੱਤਾ, ਪਿੰਡ ਨੇ ਵੀ ਦਿੱਤਾ। ਇਸੇ ਤਰ੍ਹਾਂ ਹੀ ਅਸੀਂ ਸੋਚਿਆ ਕਿ ਅਗਲੇ ਸਾਲ ਜੋ ਪ੍ਰੋਗਰਾਮ ਕਰਨਾ, ਇਸੇ ਤਰ੍ਹਾਂ ਸਾਡਾ ਸਾਥ ਦੇ, ਤਾਂ ਕਿ ਆਪਾਂ ਇਹਨੂੰ ਵਧੀਆ ਤੋਂ ਵਧੀਆ ਬਣਾਵਾਂਗੇ, ਕਿ ਆਪਾਂ ਮਹਾਰਾਜ ਦੇ ਪਿੱਛੇ ਵੇਲੇ ਜਿਹੜੇ ਆ ਇਹ ਸਾਡੇ ਗੁਰੂ ਘਰ ਦੇ ਵਿੱਚ ਇਸ ਚੀਜ਼ ਨੂੰ ਲਾ ਕੇ ਤਾਂ ਅੱਜ ਵੀ ਸੋਹਣਾ ਲੱਗਾ। ਸਾਰੀ ਸੰਗਤ ਆਈ ਆ ਤੇ ਬੜੀ ਸੋਹਣੀ ਲੱਗੀ ਆ, ਤੇ ਇੰਡੀਅਨ ਵੀ ਸਾਡੇ ਭਾਜੀ ਹੋਣੀ ਆਏ ਆ, ਮਤਲਬ ਸਾਨੂੰ ਬੜੀ ਖੁਸ਼ੀ ਹੋਈ ਆ। ਇਸੇ ਕਰਕੇ ਧੰਨਵਾਦ ਸਾਰਿਆਂ ਦਾ। ਠੀਕ ਹੈ।